ਦੋਸਤੋ, ਅੱਜ ਦੇ ਇਹ ਸ਼ੋਅ ਦੇ ਵਿੱਚ ਆਪਾਂ ਜਿਸ ਤਰ੍ਹਾਂ ਪਹਿਲਾਂ ਅਸੀਂ ਇੱਕ ਸਾਡਾ ਮਿਸ਼ਨ ਹੈ ਕਿ ਸਮਾਜ ਦੇ ਵਿੱਚ ਜਿਹੜੀਆਂ ਵੀ ਸਾਡੀਆਂ ਕੁਰੀਤੀਆਂ ਫੈਲ ਰਹੀਆਂ, ਉਹਨਾਂ ਦੇ ਉੱਤੇ ਸਮੇਂ-ਸਮੇਂ ਅਨੁਸਾਰ ਅਸੀਂ ਚਰਚਾ ਅਕਸਰ ਕਰਦੇ ਰਹਿੰਦੇ ਹਾਂ। ਔਰ ਹੋਰ ਵੀ ਪੋਲੀਟੀਕਲ ਫੀਲਡ ਦੇ ਵਿੱਚ ਵੀ ਬਹੁਤ ਸਾਰੀਆਂ ਜ਼ਿਆਦਤੀਆਂ ਹੁੰਦੀਆਂ ਆ, ਜਾਂ ਪੋਲੀਟੀਕਲ ਪਾਰਟੀ ਕੋਈ ਚੰਗੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਲੋਕਾਂ ਨੂੰ ਗੁੰਮਰਾਹ ਕਰ ਰਹੀ ਆ, ਵਗੈਰਾ ਵਗੈਰਾ। ਤਾਂ ਅਸੀਂ ਅਜਿਹੇ ਪੋਲੀਟੀਕਲ ਪਾਰਟੀ ਨੂੰ ਵੀ ਉਹਦੇ ਬਾਰੇ ਵੀ ਅਸੀਂ ਚਰਚਾ ਇੱਥੇ ਕਰਦੇ ਰਹਿੰਦੇ ਹਾਂ। ਅੱਜ ਦਾ ਜਿਹੜਾ ਸ਼ੋਅ ਆ, ਉਹ ਸਿਰਫ ਅਸੀਂ ਜਿਹੜੇ ਐਨ ਆਰ I ਸਾਡੀਆਂ ਕੁੜੀਆਂ ਜਿਹੜੀਆਂ ਵਿਆਹ ਕੇ ਜਾਂਦੀਆਂ ਆ, ਉਹਨਾਂ ਸੰਬੰਧੀ ਜਿਹੜੀ ਉਹਨਾਂ ਨੂੰ ਉੱਥੇ ਜਾ ਕੇ ਮੁਸੀਬਤ ਪੇਸ਼ ਆਉਂਦੀ ਆ, ਜਾਂ ਉਹਨਾਂ ਦੇ ਤਲਾਕ ਕਰ ਦਿੱਤੇ ਜਾਂਦੇ ਆ, ਜਾਂ ਉਹਨਾਂ ਨੂੰ ਉੱਥੇ ਜਾ ਕੇ ਕੁੱਟਿਆ ਪਿੱਟਿਆ ਜਾਂਦਾ ਆ, ਔਰ ਉਹਨਾਂ ਦੇ ਲਈ ਵਿਚਾਰ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਜੁੜੇ ਹਨ ਗੁਰਜੀਤ ਕੌਰ ਜੀ ਵਡਾਲੀ, ਜਿਹੜੇ ਕਿ ਮਾਸਟਰ ਆਫ ਟੈਲੀਕਮਿਊਨੀਕੇਸ਼ਨ ਦੀ ਉਹਨਾਂ ਕੋਲ ਡਿਗਰੀ ਹੈ ਔਰ ਅਕਸਰ ਜਿਹੜੇ ਆ ਸਮਾਜਿਕ ਮਸਲਿਆਂ ਦੇ ਉੱਤੇ ਉਹ ਅੱਗੇ ਹੋ ਕੇ ਕੰਮ ਕਰਦੇ ਰਹਿੰਦੇ ਆ ਔਰ ਲੋੜਵੰਦ ਕੁੜੀਆਂ ਦੀ ਉਹ ਮਦਦ ਹੋ ਕੇ ਵੀ ਅੱਗੇ ਹੋ ਕੇ ਕਰਦੇ ਰਹਿੰਦੇ ਆ। ਸਭ ਤੋਂ ਪਹਿਲਾਂ ਗੁਰਜੀਤ ਜੀ, ਤੁਹਾਡਾ ਸ਼ੋਅ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਜੀ ਆਇਆਂ ਵੀ।
Thank you so much. ਮੈਂ Qaumi Masley ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਪਿਆਰ ਤੇ ਸਤਿਕਾਰ ਭਰੀ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਹਾਡਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ Qaumi Masley ਦੇ ਪਲੇਟਫਾਰਮ ਤੇ ਬੋਲਣ ਦਾ ਮੌਕਾ ਦਿੱਤਾ।
Thank Thank you. Gurjeet ਜੀ, ਜਿਸ ਜਿਸ ਤਰ੍ਹਾਂ ਤੁਸੀਂ ਸਮਾਜ ਵਿੱਚ ਬੜੀ ਸਰਗਰਮੀ ਦੇ ਨਾਲ ਵਿਚਰਦੇ ਹੋ, ਤੁਸੀਂ ਦੇਖਦੇ ਹੋ ਖੱਬੇ ਸੱਜੇ ਉਲਟਾ ਪੁਲਟਾ, ਕੋਈ ਨਾ ਕੋਈ ਤੁਹਾਡੇ ਨੋਟਿਸ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਫਲਾਣੀ ਕੁੜੀ ਦੇ ਨਾਲ ਕੋਈ ਮੁੰਡਾ ਜਿਹੜਾ ਵਿਆਹ ਕਰਾ ਕੇ ਕਿਸੇ ਵੀ ਫੋਰਨ ਕੰਟਰੀ ਵਿੱਚ ਚਲਾ ਗਿਆ ਔਰ ਉੱਥੇ ਜਾ ਕੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਔਰ ਬਾਅਦ ਦੇ ਵਿੱਚ ਨਤੀਜਾ ਕੀ ਨਿਕਲਿਆ, ਦੋਵਾਂ ਦਾ ਡਿਵੋਰਸ ਹੋ ਗਿਆ ਔਰ ਡਿਵੋਰਸ ਹੋਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਸਾਰੀ ਦੀ ਸਾਰੀ ਬੈਕਫੁੱਟ ਤੇ ਚਲੇ ਗਈ। ਅਜਿਹੀਆਂ ਕੁੜੀਆਂ ਤੁਸੀਂ ਕੀ ਸਮਝਦੇ ਆ, ਕਿਉਂ ਸਾਡੇ ਲੋਕ ਵੀ ਕਿਉਂ ਇਸ ਗੱਲ ਨੂੰ ਤਰਜੀਹ ਦਿੰਦੇ ਆ ਵੀ ਕੁੜੀਆਂ ਵਾਸਤੇ ਜੇ ਮੁੰਡੇ ਲੱਭਣੇ ਆ ਤਾਂ ਉਹ ਅਸੀਂ ਐਨ ਆਰ I ਲੱਭਣੇ, ਇਹੋ ਜਿਹੀ ਸਾਡੀ ਕਿਉਂ ਸੋਚ ਬਣੀ ਹੋਈ ਹੈ?
ਅਹ ਦੇਖੋ, ਜਦੋਂ ਆਪਣੀ ਪਿਛਲੀ ਵਾਰ ਮੀਟਿੰਗ ਹੋਈ ਸੀ ਮੈਂ ਉਦੋਂ ਵੀ ਦੱਸਿਆ ਸੀਗਾ, ਮੈਂ ਫਿਰ ਦੱਸ ਰਹੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਇਹ ਸਿਰਫ ਇੱਕ ਕਰੇਜ਼ ਬਣ ਗਿਆ ਆ ਕਿ ਅਸੀਂ ਸਕਸੈਸ ਹੀ ਤਾਂ ਆ ਅਗਰ ਅਸੀਂ ਬਾਹਰ ਜਾ ਰਹੇ ਹਾਂ। ਕੁੜੀਆਂ ਨੂੰ ਇਹ ਲੱਗਦਾ ਆ ਕਿ ਜੋ ਇੱਧਰ ਮੁੰਡੇ ਹੈਗੇ ਨੇ ਜਾਂ ਇੱਧਰ ਜੋ ਕਿਸੇ ਵੀ ਮਤਲਬ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ, ਉਹ ਮਤਲਬ ਸਕਸੈਸਫੁਲ ਹੀ ਨਹੀਂ ਹੈਗੇ, ਮਤਲਬ ਵਧੀਆ ਸਿਰਫ ਉਹੀ ਨੇ ਜੋ ਬਾਹਰ ਬੈਠੇ ਨੇ, ਭਾਵੇਂ ਉਹ ਬਾਹਰ ਕੁਛ ਵੀ ਨਾ ਕਰ ਰਹੇ ਹੋਣ, ਪਰ ਜੋ ਇੱਕ ਵਾਰ ਬਾਹਰ ਚਲੀ ਗਿਆ ਮਤਲਬ ਉਹ ਸਹੀ ਹੈ।
ਅੱਜ ਕੱਲ੍ਹ ਦੇ ਵਿੱਚ ਰਿਸ਼ਤੇ ਹੁੰਦੇ ਨੇ ਤਾਂ ਘਰ ਦੇ ਸਿਰਫ ਇਹ ਪੁੱਛਦੇ ਨੇ ਮੁੰਡਾ ਕੀ ਕਰਦਾ ਹੈ, ਮੁੰਡਾ ਜੀ ਬਾਹਰ ਗਿਆ ਹੋਇਆ, ਮੁੰਡਾ ਕੈਨੇਡਾ ਗਿਆ ਹੋਇਆ।
ਠੀਕ ਹੈ।
ਇਸ ਤੋਂ ਅੱਗੇ ਉਹ ਇਹ ਪੁੱਛਦੇ ਕੀ ਕਰ ਰਿਹਾ।
ਐਨ ਆਰ I ਆ, ਐਨ ਆਰ I ਆ। ਹਾਂਜੀ।
ਇਸ ਤੋਂ ਅੱਗੇ ਉਹ ਜਾਣਨਾ ਹੀ ਨਹੀਂ ਚਾਹੁੰਦੇ ਵੀ ਉਹ ਉੱਥੇ ਕੀ ਕਰ ਰਿਹਾ, ਭਾਵੇਂ ਉਹ ਉੱਥੇ ਕੁਝ ਵੀ ਨਾ ਕਰ ਰਿਹਾ ਹੋਵੇ, ਭਾਵੇਂ ਉਹ ਕਰਜ਼ਾ ਚੱਕ ਕੇ ਇੱਧਰ ਤੋਂ ਗਿਆ ਆ, ਉੱਧਰ ਵੀ ਉਹ ਹੋਰ ਕਰਜ਼ਾ ਚੜਾ ਰਿਹਾ ਹੋਵੇ, ਬਸ ਇੱਕ ਬਾਹਰ ਗਿਆ ਹੋਇਆ ਤੇ ਇਹ ਮਤਲਬ ਇਹ ਹੈਗਾ ਆ ਕਿ ਉਹ ਸਕਸੈਸ ਆਪਣੀ ਲਾਈਫ 'ਚ, ਮਤਲਬ ਉਹ ਬਹੁਤ ਵਧੀਆ ਆ ਇੱਧਰ ਦੇ ਉਹਨਾਂ ਮੁੰਡਿਆਂ ਨਾਲੋਂ, ਭਾਵੇਂ ਉਹ ਇੱਧਰ ਸਰਕਾਰੀ ਨੌਕਰੀ ਕਰ ਰਹੇ ਨੇ ਜਿਹੜੇ, ਉਹਨਾਂ ਹਜ਼ਾਰਾਂ ਮੁੰਡਿਆਂ ਤੋਂ ਕਿਤੇ ਜ਼ਿਆਦਾ ਬਿਹਤਰ ਹੈ ਅਗਰ ਉਹ ਬਾਹਰ ਚਲਾ ਗਿਆ।
ਹਾਂਜੀ। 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 ਇਹ ਇਹ ਜਗਜੀਤ ਜੀ,
ਤੇ ਕੁੜੀਆਂ ਅੱਜ ਕੱਲ੍ਹ ਦੀਆਂ, ਹਾਂਜੀ,
ਕਿਉਂ ਸਾਡੇ ਲੋਕ ਅਜਿਹੀ ਜਿਹੜੀ ਆ ਨੈਗੇਟਿਵ ਸੋਚ ਰੱਖਦੇ ਆ, ਇਹਦੇ ਪਿੱਛੇ ਕਾਰਨ ਕੀ ਆ ਇਹੋ ਜਿਹੀ ਸੋਚ ਰੱਖਣ ਦੇ?
ਇਹਦੇ ਪਿੱਛੇ ਕਾਰਨ ਹੈਗਾ ਆ ਜਿਹੜੇ ਪਹਿਲਾਂ ਤੋਂ ਉੱਧਰ ਚਲੇ ਜਾ ਚੁੱਕੇ ਨੇ, ਜੋ ਇੱਧਰ ਐਨ ਆਰ ਆਈ ਚਲੇ ਜਾ ਚੁੱਕੇ, ਐਨ ਆਰ ਆਈ ਹੈਗੇ ਨੇ, ਉਹ ਆਪਣਾ ਜੋ ਇੱਧਰ ਤੋਂ ਇੰਡੀਆ ਦੇ ਜੋ ਉਹ ਬਾਹਰ ਚਲੇ ਗਏ, ਉਹ ਉੱਥੇ ਕਦੇ ਕਦੇ ਫ੍ਰੀ ਹੋ ਕੇ ਫੋਟੋ ਪਾਉਂਦੇ ਨੇ ਤੇ ਫੋਟੋ ਇਹੋ ਜਿਹੀ ਜਗ੍ਹਾ ਤੇ ਪਾ ਦਿੰਦੇ ਨੇ ਵੀ ਅਸੀਂ ਤਾਂ ਬਹੁਤ ਲੈਵਿਸ਼ ਲਾਈਫ ਜੀ ਰਹੇ ਹਾਂ ਉੱਧਰ ਦੀ, ਸਾਡੀ ਤਾਂ ਜ਼ਿੰਦਗੀ ਬਹੁਤ ਵਧੀਆ ਆ ਕਿ ਅਸੀਂ ਤਾਂ ਕੰਮ ਕਰ ਹੀ ਨਹੀਂ ਰਹੇ।
ਯਾ
ਹਾਲਾਂਕਿ ਭਾਵੇਂ ਉਹਨਾਂ ਨੂੰ ਪੂਰਾ ਹਫ਼ਤਾ ਉਹਨਾਂ ਦੇ ਨੱਕ 'ਚ ਦਮ ਹੋਇਆ ਰਹਿੰਦਾ ਹੋਵੇ, ਪਰ ਉਹ ਦਿਖਾਣਗੇ ਸਿਰਫ ਉਹੀ ਚੀਜ਼ ਕਿ ਇੱਥੇ ਦੀ ਜ਼ਿੰਦਗੀ ਬਹੁਤ ਵਧੀਆ, ਇੰਡੀਆ ਨਾਲ ਤੋਂ ਬਹੁਤ ਵਧੀਆ ਇਨਵਾਇਰਮੈਂਟ ਹੈਗਾ ਆ, ਇਨਫਰਾਸਟ੍ਰਕਚਰ ਹੈਗਾ ਆ, ਫੈਸਿਲਿਟੀਜ਼ ਬਹੁਤ ਵਧੀਆ ਨੇ, ਐਜੂਕੇਸ਼ਨ ਸਿਸਟਮ ਵਧੀਆ ਆ, ਸਾਡੀ ਲਾਈਫ ਵਧੀਆ ਹੋ ਗਈ, ਅਸੀਂ ਬ੍ਰਾਂਡਡ ਪਾ ਰਹੇ ਹਾਂ, ਅਸੀਂ ਹਜੇ ਦੋ ਮਹੀਨੇ ਹੋਏ ਆ ਸਾਨੂੰ ਆਇਆਂ ਨੂੰ, ਅਸੀਂ ਗੱਡੀ ਵੀ ਲੈ ਲਈ, ਅਸੀਂ ਘਰ ਵੀ ਲੈ ਲਿਆ, ਅਸੀਂ ਇੰਡੀਪੈਂਡੈਂਟ ਹੋ ਗਏ ਹਾਂ, ਸਾਡੇ ਉੱਤੇ ਕਿਸੇ ਦੀ ਰੋਕ ਟੋਕ ਨਹੀਂ ਹੈਗੀ।
ਹਾਂਜੀ, ਬਿਲਕੁਲ ਸਹੀ। ਗੱਡੀ ਭਾਵੇਂ ਕਿਸੇ ਦੀ ਹੋਵੇ, ਮੈਂ ਕਿਹਾ ਗੱਡੀ ਭਾਵੇਂ ਕਿਸੇ ਦੀ ਹੋਵੇ।
ਉਹਨਾਂ ਹਾਂ, ਉਹਨਾਂ ਚੀਜ਼ਾਂ ਨੂੰ ਦੇਖ ਕੇ ਇੱਧਰ ਜਿਹੜੇ ਹੈਗੇ ਨੇ ਉਹਨਾਂ ਨੂੰ ਇਹੀ ਕਰੇਜ਼ ਹੋ ਜਾਂਦਾ ਵੀ ਅਗਲਾ ਦੋ ਮਹੀਨਿਆਂ 'ਚ ਜਾ ਕੇ ਇੰਨਾ ਸਕਸੈਸ ਹੋ ਗਿਆ ਤਾਂ ਅਸੀਂ ਵੀ ਹੁਣ ਜਾਣਾ ਆ ਤੇ ਅਸੀਂ ਵੀ ਮਤਲਬ ਸਾਰੀਆਂ ਚੀਜ਼ਾਂ ਹਾਸਿਲ ਕਰਨੀਆਂ ਹੀ ਕਰਨੀਆਂ, ਅਸੀਂ ਪਿੱਛੇ ਨਾ ਰਹੀਏ।
ਹੂੰ ਹੂੰ
ਤੇ ਕੁੜੀਆਂ ਨੂੰ ਵੀ ਇਹੀ ਲੱਗਦਾ ਆ ਕਿ ਅਸੀਂ ਅਗਰ ਇੱਧਰ ਰਵਾਂਗੀਆਂ, ਪਰਿਵਾਰ 'ਚ ਵਿਚਰਾਂਗੀਆਂ ਤਾਂ ਸਾਡੇ ਉੱਤੇ ਬਹੁਤ ਬੰਦਿਸ਼ਾਂ ਹੋਣਗੀਆਂ, ਸਾਡੇ ਉੱਤੇ ਬਹੁਤ ਰੋਕਾਂ ਟੋਕਾਂ ਹੋਣਗੀਆਂ। ਅਗਰ ਅਸੀਂ ਬਾਹਰ ਚਲੀ ਜਾਵਾਂਗੇ ਤਾਂ ਅਸੀਂ ਇੱਕ ਤਰ੍ਹਾਂ ਨਾਲ ਇੰਡੀਪੈਂਡੈਂਟ ਹੋ ਜਾਵਾਂਗੇ, ਅਸੀਂ ਆਪਣੀ ਮਰਜ਼ੀ ਦਾ ਕਰ ਸਕਦੇ ਹਾਂ, ਸਾਡੇ ਉੱਤੇ ਕੰਮ ਦੀ ਕੋਈ ਉਹ ਨਹੀਂ ਹੋਏਗੀ, ਸਾਡੇ ਉੱਤੇ ਹੋਰ ਕਿਸੇ ਤਰ੍ਹਾਂ ਦੀ ਬੰਦਿਸ਼ ਨਹੀਂ ਹੋਏਗੀ, ਕੋਈ ਰਹਿਣ ਦੀ, ਕੋਈ ਕਿਤੇ ਆਉਣ ਜਾਣ ਦੀ, ਕੁਝ ਪਹਿਨਣ ਦੀ। ਤਾਂ ਉਹਨਾਂ ਚੀਜ਼ਾਂ ਦੇ ਕਰਕੇ ਹੀ ਇੱਕ ਇਹ ਜ਼ਿਆਦਾ ਕਰੇਜ਼ ਹੈ ਕਿ ਅਸੀਂ ਬਾਹਰ ਜਾਣਾ।
ਠੀਕ ਹੈ। ਇਹ ਗੁਰਜੀਤ, ਕੁਝ ਸਮਾਂ ਪਹਿਲਾਂ ਇੱਥੇ ਜਦੋਂ ਕਿ ਮਾਲਟਾ ਕਾਂਡ ਹੋਇਆ, ਉਦੋਂ ਇੱਕ ਫਿਲਮ ਪ੍ਰੋਡਿਊਸਰ ਆਈ ਸੀ, ਮੇਰੀ ਫਰੈਂਡ ਸੀ, ਮਿਸ ਮਿਸਿਸ ਮੀਰਾ ਦੀਵਾਨ। ਉਹ ਜਲੰਧਰ ਆਈ ਤੇ ਉਹ ਮੈਨੂੰ ਕਹਿਣ ਲੱਗੀ, ਚਾਹਲ ਸਾਹਿਬ ਆਪਾਂ ਕੋਈ ਇਹੋ ਜਿਹੀ ਡਾਕੂਮੈਂਟਰੀ ਬਣਾਈਏ ਜਿਹਦੇ ਨਾਲ ਕੋਈ ਇਹਨਾਂ ਬੱਚਿਆਂ ਦਾ ਇਹਨਾਂ ਨੂੰ ਅਵੇਅਰਨੈਸ ਮਿਲ ਸਕੇ। ਖੈਰ ਜੀ, ਮੁੱਕਦੀ ਗੱਲ ਮੈਂ ਸ਼ਾਰਟ ਕਰਾਂ ਵੀ ਉਹ ਅਸੀਂ ਇਸ ਮਸਲੇ ਲਈ ਇੱਕ ਕਾਲਜ ਤੋਂ ਦੂਜੇ ਕਾਲਜ, ਦੂਜੇ ਕਾਲਜ ਤੋਂ ਤੀਜੇ ਕਾਲਜ, ਪਿੰਡ ਟੂ ਪਿੰਡ ਅਸੀਂ ਘੁੰਮੇ। ਮੁੱਕਦੀ ਗੱਲ ਹੈ, ਜਿਹੜੀਆਂ ਕੁੜੀਆਂ ਨੂੰ ਅਸਾਂ ਇਕੱਠਿਆਂ ਕਰਕੇ ਉਹਨਾਂ ਦਾ ਓਪੀਨੀਅਨ ਲੈਣ ਦਾ ਯਤਨ ਕੀਤਾ, ਉਹਨਾਂ ਨੇ ਇੱਕੋ ਹੀ ਗੱਲ ਕਹੀ ਜੀ ਦੇਖੋ ਅਸੀਂ ਤਾਂ ਜਾਣਾ ਚਾਹੁੰਦੀਆਂ ਆ। ਉਦੋਂ ਜੀਨ ਦੀ ਜਿਹੜੀ ਬੱਚੇ ਪਾਉਂਦੇ ਸੀ ਨਾ, ਉਹ ਬਹੁਤ ਘੱਟ ਸੀਗਾ ਰਿਵਾਜ ਜੀਨ ਦਾ।
ਉਹ ਕਹਿੰਦੇ ਸਾਡੇ ਪੇਰੈਂਟਸ ਜਿਹੜੇ ਆ ਸਾਨੂੰ ਜੀਣ ਨਹੀਂ ਪਾਉਣ ਦਿੰਦੇ, ਇਸੇ ਕਰਕੇ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ। ਦੱਸੋ ਇਹ ਕੋਈ ਕ੍ਰਾਈਟੀਰੀਆ ਹੈਗਾ, ਕੋਈ ਜੀਣ ਨਹੀਂ ਪਾਉਣ ਦਿੰਦਾ ਤੁਸੀਂ ਬਾਹਰ ਚਲੇ ਜਾਓ? ਅੱਛਾ, ਦੂਸਰੀ ਗੱਲ, ਸਾਨੂੰ ਇਹ ਲੋੜ ਪਈ ਵੀ ਕੋਈ ਐਸੀ ਫੈਮਿਲੀ ਮਿਲੇ ਜਿਹੜੀ ਬਾਹਰ ਦੇ ਵਿੱਚ ਰਹਿੰਦੀ ਹੋਵੇ ਤੇ ਲੇਕਿਨ ਉਹ ਸੁਖੀ ਹੋਵੇ। ਸਾਨੂੰ ਕਿਸੇ ਨੇ ਸ਼ਾਹਕੋਟ ਦੇ ਲਾਗੇ, ਹੁਣ ਮੈਨੂੰ ਪਿੰਡ ਦਾ ਨਾਂ ਚੇਤਾ ਨਹੀਂ, ਸ਼ਾਹਕੋਟ ਦੇ ਲਾਗੇ ਪਿੰਡ ਦੀ ਦੱਸ ਪਾਈ, ਔਰ ਮੈਨੂੰ ਬੰਦੇ ਦਾ ਨਾਂ ਚੇਤਾ ਅਜੇ ਤਾਈਂ ਵੀ, ਉਹਦਾ ਨਾਂ ਸੀ ਪਾਖਤ ਸਿੰਘ। ਜਦੋਂ ਉਹ ਸਾਨੂੰ ਦੱਸਿਆ ਗਿਆ ਵੀ ਉਹਦੀਆਂ ਕੁੜੀਆਂ ਕੁੜੀਆਂ ਹੈਗੀਆਂ ਤੇ ਉਹ ਪਾਖਤ ਸਿੰਘ ਜਿਹੜਾ ਇੰਗਲੈਂਡ ਦੇ ਵਿੱਚ ਰਹਿੰਦਾ। ਅਸੀਂ ਜਦੋਂ ਕੁੜੀਆਂ ਰੱਬੀ ਕੋਈ ਉਸ ਟਾਈਮ ਦੇ ਉੱਤੇ ਛੁੱਟੀ ਤੇ ਆਈਆਂ ਸੀ, ਅਸੀਂ ਗਏ ਉਹਨਾਂ ਨੂੰ ਮਿਲੇ, ਅਸੀਂ ਕਿਹਾ ਜੀ ਅਸੀਂ ਤੁਹਾਡੇ ਤੋਂ ਓਪੀਨੀਅਨ ਲੈਣਾ ਚਾਹੁੰਦੇ ਹਾਂ। ਉਹ ਕਹਿੰਦੇ ਦੱਸੋ ਜੀ। ਕਹਿੰਦੇ ਅਸੀਂ ਕਿਹਾ ਵੀ ਤੁਸੀਂ ਦੱਸੋ ਵੀ ਤੁਸੀਂ ਕਿਸ ਹੱਦ ਤੱਕ ਸੁਖੀ ਜੀਵਨ ਬਤੀਤ ਕਰ ਰਹੀਆਂ। ਉਹ ਦੇਖੋ ਜੀ, ਉਹ ਸਾਡੇ ਪੁੱਛਣ ਦੀ ਦੇਰ ਹੀ ਸੀ, ਉਹ ਰੋਣ ਲੱਗ ਪਈਆਂ। ਉਹ ਕਹਿੰਦੇ ਆ ਜੀ ਸਾਡੇ ਨਾਲੋਂ ਤਾਂ ਦੁਖੀ ਬੰਦਾ ਹੋਰ ਕੋਈ ਹੈ ਹੀ ਨਹੀਂ। ਅਸੀਂ ਕਿਹਾ ਵੀ ਅਜਿਹਾ ਦੁਖੀ ਦੁੱਖ ਤੁਹਾਨੂੰ ਕਿਹੜਾ ਹੈਗਾ, ਪੈਸੇ ਆ, ਗੱਡੀਆਂ ਆ, ਨੌਕਰ ਚਾਕਰ ਆ, ਸਭ ਕੁਛ ਆ ਤੁਹਾਡੇ ਕੋਲ। ਉਹ ਕਹਿੰਦੇ ਜੀ ਸਾਡੇ ਬਜ਼ੁਰਗ ਨੇ, ਸਾਡੇ ਫਾਦਰ ਨੇ ਸੱਤਰੇ ਬਹੱਤਰੇ ਹੋ ਕੇ ਵੀ ਦੂਜਾ ਵਿਆਹ ਕਰਵਾ ਲਿਆ। ਹੁਣ ਉਹ ਸਾਡੇ ਸਾਹਮਣੇ ਰਹਿੰਦੀ ਆ, ਕਹਿੰਦੀ ਇਹ ਦੇਖ ਕੇ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ, ਤੇ ਸਾਡੇ ਨਾਲੋਂ ਦੁਖੀ ਬੰਦਾ ਦੱਸੋ ਹੋਰ ਕੀ ਹੋ ਸਕਦਾ। ਹੁਣ ਉਹੀ ਫਿਰ ਗੱਲ ਆ ਗਈ ਨਾ ਜੀ, ਨਾਨਕ ਦੁਖੀਆ ਸਭ ਸੰਸਾਰ। ਦੁਨੀਆ ਦੇ ਵਿੱਚ ਸਾਰੇ ਬੰਦੇ ਦੁਖੀ ਆ, ਜਿਹੜਾ ਬਾਹਰ ਐਨ ਆਰ ਆਈ ਫਿਰਦਾ ਉਹ ਵੀ ਦੁਖੀ ਆ, ਜਿਹੜਾ ਐਨ ਆਰ ਆਈ ਬਣਨ ਨੂੰ ਫਿਰਦਾ ਉਹ ਵੀ ਦੁਖੀ ਆ, ਜਿਹੜਾ ਹਜੇ ਜਾਣਾ ਚਾਹੁੰਦਾ ਉਹ ਵੀ ਦੁਖੀ ਆ, ਜਿਹੜਾ ਜਾ ਕੇ ਆ ਗਿਆ ਉਹ ਵੀ ਦੁਖੀ ਆ। ਹੁਣ ਤੁਹਾਡੇ ਕੋਲ ਬਹੁਤ ਸਾਰੇ ਅੰਕੜੇ ਵੀ ਆਏ ਹੋਣਗੇ ਕਿ ਕਿੰਨੀਆਂ ਕੁੜੀਆਂ ਦੇ ਨਾਲ ਮੁਸੀਬਤ ਦੇ ਵਿੱਚ ਆ, ਜਾਂ ਉਹਨਾਂ ਦੇ ਨਾਲ ਡਿਵੋਰਸ ਹੋਏ ਆ, ਜਾਂ ਉਹਨਾਂ ਨੂੰ ਪ੍ਰੋਬਲਮ ਫੇਸ ਕਰਨੀ ਪਈ ਆ। ਕੋਈ ਸਰਕਾਰੀ ਤੌਰ ਤੇ ਤੁਹਾਡੇ ਕੋਲ ਅੰਕੜੇ ਵੀ ਜ਼ਰੂਰ ਹੋਣਗੇ।
ਦੇਖੋ, ਕੁਝ ਦੁੱਖ ਹੁੰਦੇ ਆ ਜਿਹੜੇ ਲੋਕ ਆਪਣੇ ਆਪ ਨੂੰ ਖੁਦ ਸਹੇੜਦੇ ਆ।
ਹਾਂਜੀ।
ਜਿਹੜੀਆਂ ਤੁਸੀਂ ਕਹਿ ਦਿੰਦੇ ਆ ਕਿ ਇਹ ਬਿਮਾਰੀਆਂ ਹੁੰਦੀਆਂ ਨੇ ਜਾਂ ਕੁਝ ਹੋਰ ਇਦਾਂ ਦੀਆਂ ਕੁਦਰਤੀ ਜਿਹੜੀਆਂ ਆਫਤਾਂ ਨੇ, ਉਹ ਤਾਂ ਹੁੰਦੀਆਂ ਨੇ ਕਿ ਸਾਰਿਆਂ ਨੂੰ ਝੇਲਣੀਆਂ ਪੈਂਦੀਆਂ, ਪਰ ਕੁਝ ਦੁੱਖ ਹੁੰਦੇ ਆ ਜਿਹੜੇ ਲੋਕ ਖੁਦ ਨੂੰ ਸਹੇੜਦੇ ਆ। ਹੁਣ ਤੁਸੀਂ ਮੰਨੋਗੇ ਕਿ ਸੁਪਰੀਮ ਕੋਰਟ ਨੇ ਇਹ ਦੱਸਿਆ ਸੀਗਾ ਕਿ ਹੁਣ ਤੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਟੀਸ਼ਨ ਜਿਹੜੀ ਪਾਈ ਗਈ ਆ, ਉਹਦੇ ਵਿੱਚ ਇੱਕ ਡੇਟਾ ਸਾਹਮਣੇ ਆਇਆ ਕਿ ਚਾਲੀ ਹਜ਼ਾਰ ਤੋਂ ਵੱਧ ਕੁੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿਆਹ ਹੋਏ, ਉਹਨਾਂ ਦੇ ਘਰ ਵਾਲੇ ਬਾਹਰ ਗਏ, ਲੇਕਿਨ ਉਹ ਕਦੀ ਵਾਪਿਸ ਨਹੀਂ ਆਏ ਜਾਂ ਉਹਨਾਂ ਨੂੰ ਬਾਹਰ ਬੁਲਾਇਆ ਨਹੀਂ।
ਹਾਂਜੀ। ਹਾਂਜੀ। ਓ ਮਾਈ ਗॉड, ਓ ਮਾਈ ਗॉड,
ਚਾਲੀ ਹਜ਼ਾਰ ਕੋਈ ਛੋਟਾ ਅੰਕੜਾ ਤਾਂ ਨਹੀਂ ਹੁੰਦਾ ਹੈਗਾ, ਚਾਲੀ ਹਜ਼ਾਰ ਬਹੁਤ ਜ਼ਿਆਦਾ ਵੱਡੀ ਉਹ ਹੈਗੀ ਹੈ।
ਬਹੁਤ ਵੱਡਾ ਅੰਕੜਾ ਜੀ, ਬਹੁਤ ਵੱਡਾ ਅੰਕੜਾ।
ਔਰ ਉਹਦੇ ਵਿੱਚੋਂ ਵੀ ਤੁਸੀਂ ਮੰਨੋਗੇ ਕਿ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਸੁਪਰੀਮ ਕੋਰਟ ਨੇ ਛੇ ਹਜ਼ਾਰ ਜਿਹੜੇ ਕੇਸ ਨੇ ਉਹ ਸੋਲਵ ਭਾਵੇਂ ਕਰ ਦਿੱਤੇ ਨੇ, ਪਰ ਛੇ ਹਜ਼ਾਰ ਔਰ ਚਾਲੀ ਹਜ਼ਾਰ ਵਿੱਚ ਤੁਸੀਂ ਗੈਪ ਸਮਝ ਸਕਦੇ ਹੋ ਕਿ ਹਜੇ ਵੀ ਕਿੰਨੇ ਕੇਸ ਜਿਹੜੇ ਹੈਗੇ ਨੇ ਉਹ ਲਟਕਦੇ ਪਏ।
ਹਾਂਜੀ। ਹਾਂਜੀ।
ਹਾਂਜੀ, ਦੱਸੋ।
ਇਹ ਸਿਰਫ ਉਹਨਾਂ ਦੇ ਨੇ ਜਿਹੜੀ ਕੁੜੀਆਂ ਦੇ ਵਿਆਹ ਹੋਏ ਤੇ ਉਹਨਾਂ ਦੇ ਘਰ ਵਾਲੇ ਵਿਆਹ ਕਰਵਾ ਕੇ ਬਾਹਰ ਚਲੇ ਗਏ, ਫਾਈਲ ਨਹੀਂ ਲੱਗੀ ਜਾਂ ਉਹ ਕਦੀ ਵਾਪਿਸ ਹੀ ਨਹੀਂ ਆਏ, ਜਾਂ ਉਹਨਾਂ ਨੇ ਕੇਸ ਕਰਵਾ ਰੱਖਿਆ ਕਿ ਕਿਸੇ ਤਰੀਕੇ ਮੈਨੂੰ ਉੱਥੇ ਪਹੁੰਚਾਓ ਜਾਂ ਮੇਰੇ ਘਰ ਵਾਲੇ ਨੂੰ ਵਾਪਿਸ ਲੈ ਕੇ ਆਓ।
ਹਾਂਜੀ ਗੁਰਜੀਤ ਜੀ, ਤੁਹਾਨੂੰ ਤੁਸੀਂ ਪਿੱਛੇ ਜਿਹੇ ਸੁਣਿਆ ਹੋਣਾ ਵੀ ਜਿਹੜੀਆਂ ਕੁੜੀਆਂ ਉੱਥੇ ਪਹੁੰਚ ਵੀ ਜਾਂਦੀਆਂ ਜਾਂ ਜਿਨ੍ਹਾਂ ਦੇ ਵਿਆਹ ਵੀ ਹੋ ਜਾਂਦੇ ਆ, ਉਹਨਾਂ ਲਈ ਇੱਕ ਬਿਮਾਰੀ ਜਿਹੜੀ ਆ ਹੋਰ ਨਵੀਂ ਪੈਦਾ ਹੋ ਜਾਂਦੀ। ਉਹ ਬਿਮਾਰੀ ਹੈਗੀ ਆ ਡੋਮੈਸਟਿਕ ਵਾਇਲੈਂਸ ਦੀ। ਡੋਮੈਸਟਿਕ ਵਾਇਲੈਂਸ, ਕੁੜੀਆਂ ਜਿਹੜੀਆਂ ਘੁੱਟ-ਘੁੱਟ ਕੇ ਅੰਦਰ ਹੀ ਪਈਆਂ ਰਹਿੰਦੀਆਂ, ਉੱਥੇ ਮਰ ਮਿਟ ਜਾਂਦੀਆਂ, ਕੋਈ ਆਤਮ ਹੱਤਿਆ ਕਰ ਲੈਂਦੀ ਆ, ਕੋਈ ਕੁਛ ਹੈ, ਕੋਈ ਕੁਛ ਹੈ। ਉਹ ਖੁੱਲ੍ਹ ਕੇ ਇਸ ਕਰਕੇ ਨਹੀਂ ਬੋਲ ਪਾਉਂਦੀਆਂ ਕਿ ਕਿਤੇ ਉਹਨਾਂ ਦੇ ਪੇਰੈਂਟਸ ਦਾ ਨਾਂ ਜਿਹੜਾ ਉਹ ਬਦਨਾਮ ਨਾ ਹੋਵੇ। ਹਾਂਜੀ, ਲੇਕਿਨ ਤੁਸੀਂ ਕੀ ਸਮਝਦੇ ਆ ਕਿ ਡੋਮੈਸਟਿਕ ਵਾਇਲੈਂਸ ਜਿਹੜਾ ਉਹ ਕਿਸੇ ਹੱਦ ਤੱਕ ਰੋਕਿਆ ਜਾ ਸਕਦਾ?
ਦੇਖੋ, ਬਿਲਕੁਲ ਰੋਕਿਆ ਜਾ ਸਕਦਾ ਆ। ਪਹਿਲਾਂ ਤਾਂ ਪੇਰੈਂਟਸ ਦੀ ਥੋੜੀ ਜਿਹੀ ਇੱਥੇ ਅਸੀਂ ਗਲਤੀ ਮੰਨ ਲੈਂਦੇ ਹਾਂ ਕਿ ਉਹ ਸਿਰਫ ਇੱਕ ਐਨ ਆਰ ਆਈ ਦਾ ਟੈਗ ਦੇਖ ਕੇ ਕਿਸੇ ਦੇ ਨਾਲ ਵੀ ਆਪਣੀ ਬੇਟੀ ਦਾ ਵਿਆਹ ਕਰ ਦਿੰਦੇ। ਨਾ ਉਹ ਫੈਮਿਲੀ ਨੂੰ ਜਾਣਦੇ ਹੁੰਦੇ ਆ, ਨਾ ਉਹ ਰਿਲੇਟਿਵਸ ਹੁੰਦੇ ਆ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਬੈਕਗ੍ਰਾਉਂਡ ਕੀ ਹੈ। ਜਦੋਂ ਉਹ ਇੱਕ ਵਿਆਹ ਅਸੀਂ ਇਸ ਲਾਲਸਾ ਦੇ ਵਿੱਚ ਸਿਰਫ ਕਰਵਾ ਲੈਂਦੇ ਹਾਂ ਤੇ ਫਿਰ ਉਹ ਤੋਂ ਬਾਅਦ ਜਦੋਂ ਬਾਹਰ ਜਾ ਕੇ ਅੰਡਰਸਟੈਂਡਿੰਗ ਨਹੀਂ ਬਣਦੀ ਹੈਗੀ ਦੋਨਾਂ ਵਿੱਚ, ਦੋਨਾਂ ਵਿੱਚ ਵਧੀਆ ਕਮਿਊਨੀਕੇਸ਼ਨ ਨਹੀਂ ਹੁੰਦੀ, ਉਹ ਕਿਤੇ ਨਾ ਕਿਤੇ ਵਾਇਲੈਂਸ ਦਾ ਰੂਪ ਲੈ ਹੀ ਲੈਂਦੀ ਆ। ਫਿਰ ਉਹ ਭਾਵੇਂ ਕੁੜੀ ਵੱਲੋਂ ਕਹਿ ਲਓ, ਮੁੰਡੇ ਵੱਲੋਂ ਕਹਿ ਲਓ।
ਹਾਂ
ਮੈਂ ਇਹ ਨਹੀਂ ਕਹਾਂਗੀ ਕਿ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਸਿਰਫ ਕੁੜੀਆਂ ਨੇ, ਮੁੰਡੇ ਵੀ ਨੇ,
ਹਾਂਜੀ, ਮੁੰਡੇ ਵੀ ਹੈਗੇ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਮੁੰਡੇ ਵੀ ਹੈਗੇ ਨੇ।
ਬਿਲ ਬਿਲਕੁਲ ਵੀ ਠੀਕ ਹੈ।
ਉਹ ਇੱਕ ਪਾਰਟਨਰ ਦੇ ਖਰਾਬ ਸੁਭਾਅ ਦੇ ਕਾਰਨ ਜਾਂ ਇੱਕ ਪਾਰਟਨਰ ਦੇ ਖਰਾਬ ਉਹਦੇ ਕਾਰਨ, ਬਿਹੇਵੀਅਰ ਦੇ ਕਾਰਨ ਦੂਸਰੇ ਪਾਰਟਨਰ ਨੂੰ ਕਿੰਨਾ ਸਫਰ ਕਰਨਾ ਪੈ ਰਿਹਾ ਹੈ, ਉਹ ਸਿਰਫ ਉਹੀ ਜਾਣਦਾ। ਉਹਨਾਂ ਪਿੱਛੇ ਆਪਣੇ ਪੇਰੈਂਟਸ ਨੂੰ ਦੱਸ ਸਕਦਾ, ਭਾਵੇਂ ਕੁੜੀ ਹੈ ਜਾਂ ਮੁੰਡਾ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਕਿੰਨਾ ਖਰਚਾ ਕਰਕੇ ਇੱਥੇ ਆਏ ਹਾਂ, ਹਜੇ ਅਸੀਂ ਸੈਟਲ ਡਾਊਨ ਨਹੀਂ ਹੈਗੇ, ਅਸੀਂ ਵਾਪਿਸ ਨਹੀਂ ਜਾ ਸਕਦੇ।
ਠੀਕ ਹੈ। ਹਾਂਜੀ।
ਜੇ ਵਾਪਿਸ ਗਏ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਆ ਜਾਂਦਾ ਕਿ ਸਾਡੀ ਇਨਸਲਟ ਹੋਊਗੀ ਜਾਂ ਸਾਡੇ ਪੇਰੈਂਟਸ ਗਰੀਬ ਨੇ, ਉਹ ਕਿੱਦਾਂ ਸਾਡੀ ਹੈਲਪ ਕਰਨਗੇ। ਫਿਰ ਉੱਧਰੋਂ ਪੇਰੈਂਟਸ ਵੀ ਇੱਧਰ ਤੋਂ ਸਮਝਾਈ ਜਾਂਦੇ ਹੁੰਦੇ ਨੇ ਵੀ ਨਹੀਂ, ਹੁਣ ਤੁਸੀਂ ਹੁਣ ਗਏ ਹੋ, ਤੁਸੀਂ ਕਿਵੇਂ ਵਾਪਿਸ ਆਓਗੇ, ਸਾਡੀ ਤਾਂ ਬਹੁਤ ਇਨਸਲਟ ਹੋ ਜਾਏਗੀ।
ਹੂੰ ਹੂੰ ਹੂੰ
ਉਹ ਕਿਤੇ ਨਾ ਕਿਤੇ ਉਹ ਵੱਧਦੀ ਵੱਧਦੀ ਉਹ ਲੜਾਈ ਝਗੜਾ ਹੱਥੋਂ ਪਾਈ ਦਾ ਰੂਪ ਲੈ ਲੈਂਦਾ, ਤੇ ਜਦੋਂ ਉਹ ਇੱਕ ਹੱਦ ਟੱਪ ਜਾਂਦੀ ਆ ਨਾ, ਤਾਂ ਬਹੁਤ ਸਾਰੇ ਕੇਸਿਸ ਇਦਾਂ ਦੇ ਆਏ ਨੇ ਜਿੱਥੇ ਉਹ ਸੁਸਾਈਡ ਤੇ ਜਾ ਕੇ ਖਤਮ ਹੁੰਦੀ ਆ ਫਿਰ।
ਠੀਕ ਹੈ। ਪਿੱਛੇ ਜਿਹੇ ਇੱਕ ਡੋਮੈਸਟਿਕ ਵਾਇਲੈਂਸ ਦੇ ਕਾਰਨ ਇੱਕ ਕੁੜੀ ਨੇ, ਨਿਊਯਾਰਕ ਦੀ ਸੀਗੀ, ਉਹਨੇ ਆਤਮ ਹੱਤਿਆ ਕੀਤੀ। ਤੁਸੀਂ ਵੀ ਸੁਣਿਆ ਹੋਣਾ। ਕੀ ਤੁਸੀਂ ਸਮਝਦੇ ਹੋ ਕਿ ਉਸ ਆਤਮ ਹੱਤਿਆ ਦੇ ਸਟੈਪ ਚੱਕਣ ਤੋਂ ਬਚਿਆ ਜਾ ਸਕਦਾ ਸੀ ਜਾਂ ਨਹੀਂ?
ਦੇਖੋ, ਬਚਿਆ ਜਾ ਸਕਦਾ ਸੀਗਾ। ਪਹਿਲਾਂ ਤਾਂ ਉਹ ਗਵਰਨਮੈਂਟ ਦੀ ਹੈਲਪ ਲੈ ਸਕਦੇ ਸੀਗੇ, ਉੱਥੇ ਆਪਣੇ ਆਸ-ਪਾਸ ਵਾਲੇ ਫਰੈਂਡਸ ਦੀ ਜਾਂ ਆਪਣੇ ਰਿਲੇਟਿਵਸ ਦੀ ਹੈਲਪ ਲੈ ਸਕਦੇ ਸੀਗੇ। ਅਗਰ ਕੁਝ ਹੋਰ ਵੀ ਅਗਰ ਉਹਨਾਂ ਤੋਂ ਨਹੀਂ ਹੋ ਰਿਹਾ ਸੀਗਾ ਤਾਂ ਆਪਣੇ ਪੇਰੈਂਟਸ ਨੂੰ ਸੱਚਾਈ ਦੱਸਦੇ ਤੇ ਉਹ ਕਿਸੇ ਨਾ ਕਿਸੇ ਦੀ ਹੈਲਪ ਲੈ ਕੇ ਵਾਪਿਸ ਇੰਡੀਆ ਆ ਸਕਦੇ ਸੀ, ਜਾਂ ਫਿਰ ਉਹ ਉਹਦੇ ਤੇ ਕੇਸ ਕਰ ਸਕਦੇ ਸੀਗੇ।
ਹਾਂਜੀ।
ਉਹ ਨਿਊਯਾਰਕ ਵਾਲਾ ਜਿਹੜਾ ਤੁਸੀਂ ਕੇਸ ਕਹਿ ਰਹੇ ਹੋ, ਉਹਦੇ ਉੱਤੇ ਮੈंने ਪੜਿਆ ਆ, ਉਹ ਕੁੜੀ ਨੇ ਉਹਦੇ ਤੇ ਕੇਸ ਕੀਤਾ ਸੀਗਾ ਮੁੰਡੇ ਤੇ, ਪਰ ਉਹਨੇ ਉਹੀ ਦੁਬਾਰਾ ਹੱਥ ਜੋੜ ਕੇ ਮਾਫੀ ਵਗੈਰਾ ਮੰਗ ਕੇ, ਉਹਨੇ ਆਪਣੇ ਪੇਰੈਂਟਸ ਨੂੰ ਕਹਿ ਕੂ ਕੇ ਉਹ ਉਹਨੇ ਕਹਿਤਾ ਕਿ ਹੁਣ ਮੈਂ ਨਹੀਂ ਕਰਾਂਗਾ ਏਦਾਂ ਦਾ ਕੁਝ ਵੀ।
ਤੇ ਉਹਨੇ ਕੁੜੀ ਨੂੰ ਕਿਹਾ ਕਿ ਮੈਨੂੰ ਇੱਕ ਵਾਰੀ ਇੱਥੋਂ ਅਹ, ਕੱਢ ਲਿਆ ਜਾਵੇ, ਤੇ ਲੇਕਿਨ ਦੁਬਾਰਾ ਫਿਰ ਉਹੀ ਚੀਜ਼ ਸਟਾਰਟ ਹੋ ਗਈ।
ਹੂੰ।
ਹੁਣ ਉਹ ਬਾਰ-ਬਾਰ ਇੱਕ ਵਾਰੀ ਕੇਸ ਕਰਤਾ, ਫਿਰ ਕੇਸ ਵਾਪਿਸ ਲੈ ਲਿਆ, ਫਿਰ ਉਹ ਦੁਬਾਰਾ ਜਾਏਗੀ। ਉਹ ਨਹੀਂ, ਉਹ ਵੀ ਨਹੀਂ ਨਾ ਸੁਣਦੇ ਹੈਗੇ ਫਿਰ ਅੱਗੇ।
ਹਾਂਜੀ ਹਾਂਜੀ। ਅੱਛਾ, ਇਹ ਡੋਮੈਸਟਿਕ Domestic violence ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਤਾਂ ਮੈਨੂੰ ਲੱਗਦਾ ਹੈ ਕਿ ਅਗਰ ਸਟੈਪ Domestic violence ਤਾਂ ਇਸੇ ਤਰੀਕੇ ਨਾਲ ਬਚਿਆ ਜਾ ਸਕਦਾ ਕਿ ਪਹਿਲਾਂ ਤਾਂ ਤੁਸੀਂ ਆਪਣੀ ਅੰਡਰਸਟੈਂਡਿੰਗ ਬਣਾਓ, ਇੱਕ ਵਧੀਆ ਆਪਣਾ ਰਿਲੇਸ਼ਨ ਵਧੀਆ ਬਣਾਓ, ਹੈ ਨਾ? ਜਿੱਥੇ ਤੁਹਾਡੀ ਪ੍ਰੋਬਲਮ ਆ ਰਹੀ ਉਹਨੂੰ ਸੋਲਵ ਕਰੋ। ਅੱਜ ਤੇ ਕੀ ਕਰਦੇ ਨੇ ਜ਼ਿਆਦਾਤਰ ਜਿਹੜੇ ਹੈਗੇ ਨੇ ਕਪਲਸ, ਕੀ ਕਰਦੇ ਨੇ, ਆਪਣੀ ਈਗੋ ਅੱਗੇ ਰੱਖਦੇ। ਫਿਰ ਉਹ ਨੈਚੁਰਲ ਜਿਹੀ ਗੱਲ ਹੈ, ਵਾਇਲੈਂਸ ਹੋਣੀ ਫਿਰ ਨੈਚੁਰਲ ਗੱਲ ਹੈ। ਅਗਰ ਕਿਤੇ ਵੀ ਕੋਈ ਵੀ ਪਰਸਨ ਆਪਣੇ ਆਪ ਨੂੰ ਸੁਪੀਰੀਅਰ ਰੱਖੇਗਾ, ਆਪਣੀ ਈਗੋ ਅੱਗੇ ਰੱਖੇਗਾ, ਤਾਂ ਵਾਇਲੈਂਸ ਹੋਣੀ ਤਾਂ ਫਿਰ ਨਾਰਮਲ ਗੱਲ ਹੈ, ਭਾਵੇਂ ਉਹ ਦੋ ਕੁੜੀਆਂ ਵੀ ਇਕੱਠੀਆਂ ਰਹਿ ਰਹੀਆਂ ਨੇ ਤਾਂ ਵੀ ਨਾਰਮਲ ਗੱਲ ਹੈ।
ਹੋਏਗੀ। ਹੂੰ ਹੂੰ।
ਤਾਂ ਮੈਨੂੰ ਲੱਗਦਾ ਹੈ ਕਿ ਅਗਰ ਤੁਸੀਂ ਮੈਰਿਜ ਕਰਵਾਈ ਹੈ ਤਾਂ ਤੁਹਾਨੂੰ ਇੰਨਾ ਕੁ ਸਮਝ ਹੋਣੀ ਚਾਹੀਦੀ ਹੈ ਵੀ ਅਸੀਂ ਆਪਣੇ ਰਿਸ਼ਤੇ ਨੂੰ ਕਿਵੇਂ ਚਲਾਉਣਾ ਹੈ। ਔਰ ਦੂਸਰੀ ਗੱਲ ਹੈਗੀ ਹੈ, ਇੱਥੇ ਪੇਰੈਂਟਸ ਆਪਣਾ ਰੋਲ ਨਿਭਾ ਸਕਦੇ ਨੇ ਕਿ ਉਹ ਆਪਣੇ ਬੱਚਿਆਂ ਨੂੰ ਇਹ ਦੱਸਣ ਕਿ ਕਿਸੇ ਵੀ ਚੀਜ਼ ਨਾਲੋਂ, ਮਟੀਰੀਅਲਿਸਟਿਕ ਹੋਣ ਨਾਲੋਂ ਤੁਹਾਨੂੰ ਆਪਣੇ ਰਿਸ਼ਤਿਆਂ ਨੂੰ ਸੰਭਾਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਹੂੰ। ਠੀਕ ਹੈ।
ਤੁਸੀਂ ਸਕਸੈਸ ਤਾਂ ਹੋ ਅਗਰ ਤੁਸੀਂ ਆਪਣੇ ਰਿਸ਼ਤਿਆਂ 'ਚ ਸਕਸੈਸਫੁਲ ਹੋ, ਕਿਉਂਕਿ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਠੀਕ ਹੈ। ਠੀਕ ਹੈ।
ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਾਂਗੇ, ਜਦੋਂ ਸਾਨੂੰ ਅਹਿਮੀਅਤ ਪਤਾ ਹੋਏਗੀ ਕਿ ਸਾਡੇ ਲਈ ਸਾਡੇ ਰਿਸ਼ਤਿਆਂ ਦੀ ਅਹਿਮੀਅਤ ਕੀ ਹੈ, ਫਿਰ ਇਹ ਇਹ ਚੀਜ਼ਾਂ ਆਉਣਗੀਆਂ ਹੀ ਨਹੀਂ। ਫਿਰ ਅਗਰ ਥੋੜਾ ਬਹੁਤ ਝਗੜਾ ਹੋ ਵੀ ਰਿਹਾ ਤਾਂ ਉਹ ਸੋਲਿਊਸ਼ਨ ਕੱਢਣ ਤੇ ਉਹ ਧਿਆਨ ਦੇਣਗੇ, ਪ੍ਰੋਬਲਮ ਹੋਰ ਵਧਾਉਣ ਤੇ ਧਿਆਨ ਨਹੀਂ ਦੇਣਗੇ।
ਠੀਕ ਹੈ। ਤੇ ਪੇਰੈਂਟਸ ਨੂੰ ਤੁਹਾਡੀ ਨਜ਼ਰ ਦੇ ਵਿੱਚ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਆਪਣੇ ਕਿਸੇ ਮੁੰਡੇ ਕੁੜੀ ਦਾ ਰਿਸ਼ਤਾ ਜਿਹੜਾ ਨਾ ਬਾਹਰ ਦੇ ਅਹ, ਦੇਸ਼ਾਂ ਵਿੱਚ ਰਹਿਣ ਵਾਲੇ ਕਿਸੇ ਮੁੰਡੇ ਕੁੜੀ ਨਾਲ ਕਰਦੇ ਆ, ਤਾਂ ਉਹਨਾਂ ਨੂੰ ਕਿਹੜੀ ਕਿਹੜੀਆਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ?
ਦੇਖੋ, ਮੈਨੂੰ ਤਾਂ ਇਹੀ ਲੱਗਦਾ ਆ ਕਿ ਪਹਿਲਾਂ ਤਾਂ ਇਹਦੇ ਵਿੱਚ ਸਾਡੇ ਪੇਰੈਂਟਸ ਦਾ ਜ਼ਿਆਦਾ ਵੱਡਾ ਰੋਲ ਹੁੰਦਾ ਹੈ। ਅਗਰ ਦੇਖੋ ਲਵ ਮੈਰਿਜ ਹੋ ਰਹੀ ਹੈ ਜਾਂ ਫਿਰ ਅਹ, ਮੁੰਡੇ ਕੁੜੀ ਦੀ ਆਪਣੀ ਚੋਇਸ ਦੇ ਹਿਸਾਬ ਨਾਲ ਹੋ ਰਹੀ ਹੈ, ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਇੱਕ ਦੂਜੇ ਦਾ ਪਤਾ ਹੁੰਦਾ ਹੈ, ਕਿਉਂਕਿ ਉਹ ਪਹਿਲਾਂ ਤੋਂ ਇੱਕ ਦੂਜੇ ਨੂੰ ਕਾਫੀ ਜਾਣਦੇ ਹੁੰਦੇ ਆ। ਅਗਰ ਪੇਰੈਂਟਸ ਦੇ ਥਰੂ ਹੋ ਰਹੀ ਹੈ, ਅਗਰ ਅਰੇਂਜ ਮੈਰਿਜ ਹੋ ਰਹੀ ਹੈ, ਤਾਂ ਇਹਦੇ ਵਿੱਚ ਪੇਰੈਂਟਸ ਦਾ ਰੋਲ ਜ਼ਿਆਦਾ ਹੁੰਦਾ ਆ ਕਿ ਉਹ ਪਤਾ ਕਰ ਸਕਦੇ ਨੇ ਕਿ ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ ਆ, ਪਹਿਲਾਂ ਕਿੰਨੇ ਸਕਸੈਸ ਹੈਗੇ ਨੇ ਅਗਲੇ ਆਪਣੇ ਬਾਕੀ ਰਿਲੇਸ਼ਨਸ ਦੇ ਵਿੱਚ, ਕਿਵੇਂ ਦੀ ਉਹਨਾਂ ਦਾ ਕੰਮਕਾਰ ਕਿੱਦਾਂ ਦਾ ਹੈਗਾ ਆ, ਕਿੱਦਾਂ ਦੀ ਉਹ ਫੈਮਿਲੀ ਹੈਗੀ ਆ, ਉਹਨਾਂ ਦੇ ਬਾਕੀ ਲੋਕਾਂ ਨਾਲ ਰਿਲੇਸ਼ਨਸ ਕਿੱਦਾਂ ਦੇ ਆ, ਸੁਸਾਇਟੀ ਵਿੱਚ ਕਿਵੇਂ ਵਿਚਰ ਰਹੇ ਨੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ 'ਚ ਕੀ ਉਹ ਜਿਹੜੇ ਜਿਨ੍ਹਾਂ ਦੋ ਜਣਿਆਂ ਦਾ ਰਿਸ਼ਤਾ ਜੋੜ ਰਹੇ ਨੇ, ਕਿ ਉਹਨਾਂ ਦੀ ਆਪਸ 'ਚ ਕੰਪੈਟੀਬਿਲਿਟੀ ਹੈਗੀ ਹੈ। ਅਗਰ ਇੱਕ ਦੀ ਸਟੱਡੀ ਕੀਤੀ ਹੋਈ ਹੈ ਤਾਂ ਦੂਜੇ ਦੀ ਕੀਤੀ ਹੋਈ ਹੈ, ਉਹਨਾਂ ਦੀ ਜੋੜੀ ਆਪਸ 'ਚ ਮੈਚ ਕਰ ਰਹੀ ਹੈ, ਉਹਨਾਂ ਦੀ ਗੱਲਬਾਤ ਕਰਵਾਈ ਜਾ ਸਕਦੀ ਹੈ, ਉਹਨਾਂ ਦੋਨਾਂ ਵਿੱਚ ਅੰਡਰਸਟੈਂਡਿੰਗ ਬਣ ਰਹੀ ਹੈ।
ਕਾਫੀ ਸਾਰੇ ਫੈਕਟਰ ਸਿਚੁਏਸ਼ਨ ਦੇ ਹਿਸਾਬ ਨਾਲ, ਦੇਖੋ ਹਰ ਇੱਕ ਦੇ ਘਰ ਦੀ ਸਿਚੁਏਸ਼ਨ ਅਲੱਗ ਹੁੰਦੀ ਆ, ਉਸ ਸਿਚੁਏਸ਼ਨ ਦੇ ਹਿਸਾਬ ਨਾਲ ਹਰ ਕੋਈ ਆਪਣੀਆਂ ਅਗਰ ਗੱਲਾਂ ਨੂੰ ਪਹਿਲਾਂ ਰੱਖੇਗਾ ਕਿ ਦੇਖੋ ਏਦਾਂ ਹੈਗਾ ਆ, ਏਦਾਂ ਦੀ ਸਿਚੁਏਸ਼ਨ ਹੈਗੀ ਆ। ਅਸੀਂ ਕੀ ਕਰਦੇ ਹਾਂ, ਅਸੀਂ ਸਿਰਫ ਆਪਣੀਆਂ ਚੰਗੀਆਂ ਚੀਜ਼ਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਾਂ ਕਿਸੇ ਤਰੀਕੇ ਨਾਲ ਅਸੀਂ ਰਿਸ਼ਤਾ ਸਿਰੇ ਚੜਾ ਲਈਏ, ਬਸ ਆਪਣੀਆਂ ਸਾਡੇ ਕੋਲ ਸਾਰਾ ਕੁਛ ਹੈਗਾ ਜੀ, ਆਹ ਹੈਗਾ ਜੀ, ਉਹ ਹੈਗਾ ਜੀ। ਬਟ ਐਟ the and ਫਿਰ ਉਹ ਚੀਜ਼ਾਂ ਜਦੋਂ ਨਹੀਂ ਪੋਸੀਬਲ ਹੋ ਪਾਉਂਦੀਆਂ, ਫਿਰ ਉਹ ਕਿਤੇ ਨਾ ਕਿਤੇ ਲੜਾਈ ਝਗੜੇ ਵਧਣ ਲੱਗ ਜਾਂਦੇ ਆ। ਤਾਂ ਮੈਨੂੰ ਲੱਗਦਾ ਹੈ ਕਿ ਜੋ ਇਨੀਸ਼ੀਅਲ ਜਿਹੜੀ ਗੱਲਬਾਤ ਹੋ ਰਹੀ ਹੁੰਦੀ ਆ, ਉਹ ਬਹੁਤ ਸਹੀ ਤੇ ਸਪਸ਼ਟ ਹੋਣੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਠੀਕ ਹੈ ਗੁਰਜੀਤ ਜੀ, ਹੁਣ ਵਕਤ ਹੋ ਗਿਆ ਸ਼ੋਅ ਖਤਮ ਹੋਣ ਦਾ। ਅਗਲਾ ਸ਼ੋਅ ਜਿਹੜਾ ਆਪਣਾ ਨਸ਼ਿਆਂ ਦੇ ਉੱਤੇ ਹੋਊਗਾ ਕਿ ਬੱਚੇ ਬੱਚੀਆਂ ਸਾਡੇ ਨਸ਼ਿਆਂ ਦਾ ਕੰਜ਼ੰਪਸ਼ਨ ਕਿਉਂ ਕਰ ਰਹੇ ਆ, ਕਿਉਂ ਇਲੀਗਲ ਡਰੱਗ ਜਿਹੜੀ ਆ ਉਹ ਯੂਜ਼ ਕਰ ਰਹੇ ਆ, ਉਹਨਾਂ ਤੋਂ ਕਿੱਦਾਂ ਬਚਿਆ ਜਾ ਸਕਦਾ। ਔਰ ਇਹਦੇ ਵਿੱਚ ਕੋਈ ਅਗਰ ਹੋਰ ਵੀ ਪਾਰਟੀਸਪੇਟ ਕਰਨਾ ਚਾਹਵੇ ਤਾਂ ਉਹ ਤੁਹਾਡੇ ਨਾਲ ਤੁਹਾਡੀ ਈਮੇਲ ਪਿਛਲੀ ਵਾਰੀ ਆਪਾਂ ਦਿੱਤੀ ਸੀ, ਉਸ ਈਮੇਲ ਦੇ ਉੱਤੇ ਸੰਪਰਕ ਕਾਇਮ ਕਰ ਸਕਦਾ ਜਾਂ ਕਾਇਮ ਕਰ ਸਕਦੀ ਹੈ। ਇਹ ਜਿਹੜਾ ਸ਼ੋਅ ਆ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਟਾਈਮ ਕੱਢਣ ਲਈ ਧੰਨਵਾਦ, ਕਿਉਂਕਿ ਬੜੇ ਤੁਹਾਡੇ ਰੁਝੇਵੇਂ ਆਪਣੇ ਬਹੁਤ ਜ਼ਿਆਦਾ ਹੈਗੇ ਆ ਤੇ ਤੁਸੀਂ ਸਮਾਜ ਦੇ ਲੋਕਾਂ ਲਈ ਵੱਖ-ਵੱਖ ਤਰੀਕੇ ਨਾਲ ਸੇਵਾ ਲਈ ਟਾਈਮ ਵੀ ਕੱਢਣਾ ਹੁੰਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਇਹ ਸ਼ੋਅ ਨੂੰ ਇੱਥੇ ਬੰਦ ਕਰਦਾ। Thank you.
Thank you so much, ਬਹੁਤ ਬਹੁਤ ਸ਼ੁਕਰੀਆ ਜੀ।